ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ, ਮੌਸਮ ਬੜਾ ਗੜਬੜ ਵਾਲਾ ਤੇ ਸਵੇਰੇ ਸਵੇਰੇ ਅੱਜ ਪਹਿਲਾਂ ਸਪਰੇਅ ਕਰੀ। ਰੋਜ਼ ਡੇਲੀ ਦਾ ਸਾਡਾ ਹੋ ਗਿਆ ਵੀ ਅਸੀਂ ਦਸ ਕਿੱਲੇ ਰੋਜ਼ ਜਿਹੜੇ ਅੱਠ ਤੋਂ ਦਸ ਕਿੱਲੇ ਰੋਜ਼ ਅਸੀਂ ਸਵੇਰੇ ਸਪਰੇਅ ਦੇ ਕਰ ਦਿੰਦੇ ਆ। ਸੋ ਵੀਡੀਓ ਦੀ ਸਟਾਰਟਿੰਗ, ਹਾਂ ਇੱਕ ਮਿੰਟ, ਵੀਡੀਓ ਦੀ ਸਟਾਰਟਿੰਗ 'ਚ ਆਪਾਂ ਇੱਕ ਤੁਹਾਡੇ ਨਾਲ ਡਿਸਕਸ਼ਨ ਕਰ ਲਈਏ।
ਸ਼ਾਮ ਨੂੰ ਫਿਰ ਅਸੀਂ
ਮੈਂ ਨਾ ਤਿੰਨ ਕੁ ਦਿਨ ਪਹਿਲਾਂ ਇੱਕ ਟਰੈਕਟਰ ਦੀ ਵੀਡੀਓ ਪਾਈ ਤੀ। ਉਹ ਟਰੈਕਟਰ ਟੋਏ ਟਰੈਕਟਰ ਜਿਹੜਾ ਮਹਿੰਦਰਾ ਦਾ ਵੀ ਉਹਦੇ 'ਚ ਹਨਾ, ਉਹ ਲੈਣ ਵਾਸਤੇ ਗਏ ਸੀ ਅਸੀਂ, ਅਮਨ ਦਾ ਬਰਥਡੇ ਲੰਘ ਕੇ ਸਾਡੀ ਬੇਟੀ ਦਾ, ਤੇ ਮਤਲਬ ਮਹਿਤਾਬ ਵੀ ਨਾਲ ਗਿਆ ਸੀ। ਤੇ ਉਹ ਟਰੈਕਟਰ ਕਾਹਦਾ ਲਿਆਂਦਾ ਵੀ ਉਹ ਤਾਂ ਸਿਆਪਾ <laughs> ਛੇੜਿਆ ਉਹਦੇ ਨਾਲ। ਤੇ ਤਕਰੀਬਨ ਘੱਟੋ ਘੱਟ ਵੀ ਮੈਨੂੰ ਕੋ ਮੈਂ ਮੋਟੇ-ਮੋਟੇ ਮੈਂ ਉਹ ਗਿਣਤੀ 'ਚ ਕਰੇ ਤੇ ਜਾਣੀ ਤਕਰੀਬਨ ਪੈਂਤੀ ਤੋਂ ਚਾਲੀ ਜਿਹੜੇ ਖਾਸ ਖਾਸ ਹੈ ਜਿਹੜੇ ਉਹ ਟਰੈਕਟਰਾਂ ਦੀ ਡਿਮਾਂਡ ਆਈ ਵੀ ਹੈ ਹਨਾ। ਤੇ ਏਜੰਸੀ ਅੰਕਲ ਨੂੰ ਵੀ ਕਿਹਾ, ਉਹ ਕਹਿੰਦੇ ਵੀ ਹਾਂ ਵੀ ਟਾਈਮ ਲੱਗੂ, ਮਹੀਨਾ ਲੱਗੂ, ਡੇਢ ਮਹੀਨਾ ਲੱਗੂ, ਕਿਉਂਕਿ ਮਹੀਨੇ ਦੀ ਵੇਟਿੰਗ ਤੇ ਤਾਂ ਇਹੀ ਮਿਲੇ ਤੇ ਹਨਾ। ਇਹ ਕਿਵੇਂ ਮਿਲੇ ਤੇ ਇਹ ਵੀ ਮੈਂ ਤੁਹਾਨੂੰ ਸਾਰੀ ਸਟੋਰੀ ਦੱਸਦਾ। ਇਹ ਦੋ ਤਾਂ ਸੱਤ ਆਪਣੇ ਸੱਤ ਸੌ ਪਚਵੰਜਾ ਪਿੰਡ 'ਚ ਆਪਣੇ ਟਰੈਕਟਰ ਦਵਾਏ ਤੇ ਚਾਚਾ ਜੀ ਉਹਨਾਂ ਨੂੰ ਮਹਿੰਦਰਾ ਦੇ। ਤੇ ਮਤਲਬ ਮੇਰਾ ਤਾਂ ਕਾਫੀ ਟਾਈਮ ਤੋਂ ਚੱਲ ਰਿਹਾ ਤੇ ਇਹ ਕਹਿੰਦੇ ਵੀ ਟੋਏ ਟਰੈਕਟਰ ਆਪਣੇ ਮਹਿੰਦਰਾ ਵੀ ਦੇਣ ਲੱਗੀ, ਐਵੇਂ ਵੀ ਮੰਗਾ ਦੀ ਮਾਂ ਜੀ ਇੱਕ ਮੇਰੇ ਹਨਾ ਉਹਦੇ ਵਾਸਤੇ ਮੰਗਾ ਦਿਓ। ਮੈਂ ਬਰਥਡੇ ਤੋਂ ਤਕਰੀਬਨ ਅਮਨ ਦਾ ਅਗਸਤ ਮਹੀਨੇ ਤੋਂ ਮੈਂ ਇੱਕ ਡੇਢ ਮਹੀਨਾ ਪਹਿਲਾਂ ਕਹਿਤਾ ਤਾ। ਤੇ ਜਦੋਂ ਮੈਂ ਉਹ ਚਾਚੇ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਇੱਕ ਇੱਕ ਹਾਂ।
ਸਾਨੂੰ ਵੀ ਬਰਥਡੇ ਤੱਕ ਮਿਲਿਆ ਨਹੀਂ ਤਾਂ ਉਹ ਤੋਂ ਦਸ ਦਿਨ ਲੇਟ ਮਿਲਿਆ ਪੂਰਾ।
ਤੇ ਫਿਰ ਚਾਚਾ ਜੀ ਉਹਨਾਂ ਨਾਲ ਉਹ ਦੇਖਿਆ ਤੇ ਨਾ ਦੱਸਿਆ ਚਾਚੀ ਉਹਨੇ ਕਹਿੰਦੇ ਵੀ ਇੱਕ ਇੱਕ ਟਰੈਕਟਰ ਸਾਡੇ ਵਾਸਤੇ ਹੀ ਮੰਗਾਓ ਹਨਾ। ਤਿੰਨ ਟਰੈਕਟਰ ਆਰਡਰ ਕਰੇ, ਤਿੰਨ ਟਰੈਕਟਰਾਂ ਨੇ ਮਹੀਨਾ ਖਾ ਗਏ ਜੀ। ਮਹੀਨੇ ਮਤਲਬ ਡੇਢ ਤੋਂ ਡੇਢ ਕੁ ਮਹੀਨਾ ਖਾ ਗਏ ਇਹ ਤਿੰਨ ਟਰੈਕਟਰ। ਚਲੋ ਆ ਗਏ, ਇਹਨਾਂ ਦੀ ਡਿਲੀਵਰੀ ਹੋਈ ਤੇ ਮਤਲਬ ਉਸ ਤੋਂ ਬਾਅਦ ਫਿਰ ਫੋਨ ਚੱਲਣੇ ਸ਼ੁਰੂ ਹੋਏ। ਇਹਦੀ ਕੀਮਤ ਨੂੰ ਲੈ ਕੇ ਸਭ ਤੋਂ ਬੜਾ ਸਵਾਲ ਤਾਂ ਇਹ ਤਾਂ ਹਨਾ। ਤੇ ਜਿਹੜੇ ਤਾਂ ਬਈ ਏਜੰਸੀ ਚੋਂ ਮਿਲੇ ਨੇ, ਏਜੰਸੀ ਵਾਲਿਆਂ ਦੀ ਵੈਸੇ ਜਿਹੜੀ ਐਮ ਆਰ ਪੀ ਅੰਕਲ ਉਹ ਨਹੀਂ ਦੱਸਦੇ ਨੇ, ਉਹ ਕਹਿੰਦੇ ਵੀ ਤੀਹ ਹਜ਼ਾਰ ਰੁਪਈਆ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਕੋਈ ਟੋਏ ਵਾਲਾ, ਤਾਂ ਟੋਏ ਵਾਲੇ ਦੇ ਕੋਲੋਂ ਇਹਨਾਂ ਦੀ ਐਮ ਆਰ ਪੀ ਜਿਹੜੀ ਉਹ ਤਕਰੀਬਨ, ਕਿਉਂਕਿ ਵੀਡੀਓ ਦੇਖ ਕੇ ਕਾਫੀ ਲੁਧਿਆਣੇ ਤੋਂ ਵੀ ਲਿਆਏ, ਕਾਫੀ ਹੋਰ ਜਿਹੜੇ ਵੀ ਨੇੜੇ ਤੇੜੇ ਹਨਾ ਮਾਰਕੀਟ, ਕਿਸੇ ਨੂੰ ਮਹਿੰਦਰਾ ਨਹੀਂ ਮਿਲੇ ਉਹ ਜੌਂਡੀਅਰ ਲਿਆਏ ਹਨਾ। ਤਾਂ ਕਿਸੇ ਨੂੰ ਟਰਾਲੀ ਵੀ ਨਾਲ ਮਿਲ ਗਈ, ਕਿਸੇ ਨੂੰ ਮਿਲੀ ਨਹੀਂ ਟਰਾਲੀ। ਤਾਂ ਉਹ ਮੈਂ ਮਤਲਬ ਵੀ ਮੇਰੀ ਜਿੰਨੇ ਕੁ ਨਾਲ ਗੱਲ ਹੋਈ ਹੈ ਇੱਕੀ ਵੀਹ ਕੁ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਮਹਿੰਦਰੇ ਦਾ ਟਰੈਕਟਰ ਮਿਲਿਆ, ਕਿਸੇ ਨੂੰ ਇੱਕੀ ਦਾ ਮਿਲ ਗਿਆ, ਕਿਸੇ ਨੂੰ ਤੇਈ ਦਾ ਮਿਲ ਗਿਆ। ਸੋ ਇਹਦੇ ਹਿਸਾਬ ਨਾਲ ਮਿਲਿਆ। ਤੇ ਜਿਹੜੇ ਪਿੰਡ 'ਚ ਟਰੈਕਟਰ ਦਵਾਏ ਆ ਇਹ ਬਈ ਡਿਸਕਾਊਂਟ ਤੇ ਮਿਲਿਆ, ਇਹ ਮਤਲਬ ਦਸ ਦਸ ਹਜ਼ਾਰ ਦੇ ਹਿਸਾਬ ਨਾਲ ਮਿਲਿਆ, ਵੀਹ ਹਜ਼ਾਰ ਰੁਪਏ ਪਰ ਟਰੈਕਟਰ ਪਿੱਛੇ ਡਿਸਕਾਊਂਟ ਮਿਲਿਆ ਜੀ। ਤੇ ਹੁਣ ਜੇ ਕੋਈ ਨਵੀਂ ਬੁਕਿੰਗ ਕਰਦੇ ਤਾਂ ਉਹ ਮਤਲਬ ਤੀਹ ਹਜ਼ਾਰ ਰੁਪਏ ਦਾ ਉਹਦੇ ਹਿਸਾਬ ਨਾਲ ਫਿਰ ਆਰਡਰ ਅੱਗੇ ਪਾ ਦਿੰਦੇ ਆ। ਸੋ ਅੱਜ ਚੱਲੇ ਆ ਜੀ ਗਿੱਲ ਭਵਨ ਵੀਰੇ ਦੇ ਕੋਲ ਨੂੰ, ਤੇ ਉੱਥੋਂ ਥੋੜ੍ਹਾ ਸਮਾਨ ਜਿਹਾ ਲੈ ਕੇ ਆਉਣਾ, ਤਾਂ ਇੱਕ ਇੱਕ ਦੋ ਬਾਕੀ ਹੋਰ ਆ ਗੱਲਾਂ ਬਾਤਾਂ ਚਲੋ ਉਹ ਆਪਾਂ ਜਾਂਦੇ ਜਾਂਦੇ ਆਪਾਂ ਕਰਾਂਗੇ। ਬਾਕੀ ਗਿੱਲ ਵੀਰੇ ਕੋਲ ਪਹੁੰਚਦੇ ਆ। ਮੌਸਮ ਬੜਾ ਖਰਾਬ ਹੈ, ਸ਼ਾਮ ਦਾ ਟਾਈਮ ਹੋ ਗਿਆ।
ਮੌਸਮ ਮਗਰੂਰ ਹੈ।
ਹਾਂ, ਸੋ ਆ ਪਾਈਪ ਰੱਖੀ ਵਿੱਚ, ਪਾਈਪ ਕੱਢੋ।
ਅੱਜ ਆਪਾਂ ਨੇ ਏਸੀ ਨਹੀਂ ਲਾ ਕੇ ਜਾਣਾ।
ਆਹ ਖੁਸ਼ਬੂ ਆ ਜੀ ਸਪਰੇਅ ਵਾਲੀ।
ਮੈਂ ਵੀ ਕਹਾ ਮਿੱਠੀ ਮਿੱਠੀ ਜੀ ਖੁਸ਼ਬੂ ਜੀ
ਸਪਰੇਅ ਵਾਲੇ ਪੰਪ ਦੇ ਨਾ ਜਿਹੜੇ ਟੋਟੇ ਤੇ ਬਈ ਉਹ ਜੋੜ ਕੋਲੋਂ ਨਾ ਇੱਥੋਂ ਮਤਲਬ ਜੋੜਾਂ ਦੇ ਕੋਲ ਤੇ ਉਹ ਟੁੱਟ ਗਏ ਤੇ ਤੇ ਉਹ ਟੁੱਟਣ ਕਰਕੇ ਫਿਰ ਉਹ ਮਤਲਬ ਲੀਕਿੰਗ ਖਾਸੀ ਹੋ ਜਾਂਦੀ ਸੀ।
ਪਰਾਂ ਗੇਰ ਦੇ। ਅੱਜ ਆਪਾਂ ਏਸੀ ਨਹੀਂ ਲਾ ਕੇ ਜਾਣਾ ਵੀਰੇ। ਅੱਜ ਅੱਜ ਆਪਾਂ ਨਾ ਕੁਦਰਤੀ ਸਰੋਤੇ ਨਾ ਕੁਦਰਤੀ ਕੁ- ਕੁਦਰਤੀ ਹਵਾ ਦੇ ਕੇ।
ਇਸੀ ਨੂੰ ਅੱਜ ਕੁਦਰਤੀ ਸਰੋਤ, ਫਿਰ ਮੋਟਰਸਾਈਕਲ ਤੇ ਚੱਲਦੇ ਆ ਨਾਲ, ਫਿਰ ਉਹ ਮੀਂਹ ਵਾਲਾ ਵੀ ਨਜ਼ਾਰਾ ਦੇਖ ਲਾਂਗੇ।
ਤਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਗਿੱਲ ਭਵਨ ਵੀਰੇ ਦੇ ਪਿੰਡ ਜਾ ਕੇ। ਸਮਰਾਲੇ ਤੋਂ ਮਾਛੀਵਾੜਾ, ਮਾਛੀਵਾੜੇ ਵਾਲਾ ਰੋਡ ਹੈ। ਹਾਂ, ਸੋ ਭਾਈ ਸਮਰਾਲਾ ਇੱਧਰਲੇ ਪਾਸੇ ਰਿਹਾ, ਆਹ ਰੋਡ ਮਾਛੀਵਾੜੇ ਨੂੰ ਜਾਂਦਾ ਤੇ ਦਸ਼ਮੇਸ਼ ਡੀਜ਼ਲ ਸਰਵਿਸ ਕਿਸੇ ਨੇ ਵੀ
ਦਸ਼ਮੇਸ਼ ਡੀਜ਼ਲ ਸਰਵਿਸ ਦੀ ਜਗ੍ਹਾ ਯਾਰ ਦਸ਼ਮੇਸ਼ ਕੰਬਾਈਨ, ਸੁਰਿੰਦਰਾ ਕੰਬਾਈਨ।
ਸੁਰਿੰਦਰਾ ਕਮੈਨ ਬਈ, Surendra combine and industry from Kartar tractor.
ਹਾਂ, and Kartar tractor ਤੇ ਕਰਤਾਰ
So ਭਾਈ ਸਾਡਾ ਵੀਰ ਇੱਥੇ ਕਰਤਾਰ ਟਰੈਕਟਰ ਦੀ ਏਜੰਸੀ ਖੋਲ੍ਹਣ ਜਾ ਰਿਹਾ ਨਵੀਂ, ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਪਹਿਲਾਂ ਵੀਰ ਨੂੰ।
Thank you so much ਜੀ।
ਸੋ ਮਹਾਰਾਜ ਤਰੱਕੀ ਦੇਵੇ। ਤੇ ਨਾਲ ਨਾਲ ਕਮੈਨਾਂ ਦਾ ਵੀ ਚੱਲਦਾ ਤੂੰ?
ਕੰਬਾਈਨਾਂ ਦਾ ਜੀ, ਸੁਰਿੰਦਰਾ ਤੇ ਦਸ਼ਮੇਸ਼।
ਕਮੈਨਾਂ ਦੋ ਕਮੈਨਾਂ, ਕਰਤਾਰ ਕਮੈਨ ਦਾ ਨਹੀਂ ਕਰਨਾ, ਉਹ ਨਹੀਂ ਕਰਨਾ,
ਹਾਂ, ਨਹੀਂ, ਹੁਣ ਕੱਲਾ ਟਰੈਕਟਰ।
ਠੀਕ ਹੈ। ਸੋ ਭਾਈ ਰੱਬ ਦਿਆਲ ਹੋਇਆ ਵਾ, ਜਦ ਹੀ ਘਰ ਤੋਂ ਤੁਰੇ ਤੇ ਅਸੀਂ ਫੁੱਲ ਬਟਾ ਫੁੱਲ ਮੀਂਹ ਹੈ ਤੇ ਲੋਕੇਸ਼ਨ ਬੜੀ ਸੋਹਣੀ ਆ। ਆਹ ਬੜਾ ਘੈਂਟ ਆ ਮੈਨੂੰ ਤਾਂ ਐ ਬਟਨ ਬਣਾ, ਲੋਕੇਸ਼ਨ ਬਹੁਤ ਸੋਹਣੀ ਹੈ।
ਹਾਂ, ਲੋਕੇਸ਼ਨ ਬਹੁਤ ਸੋਹਣੀ ਹੈ।
ਨਾਲੇ ਇੱਧਰ ਵਾਸ਼ਿੰਗ ਦਾ, ਪਹਿਲਾਂ ਉਹਨੇ ਗੱਡੀਆਂ ਗੁੱਡੀਆਂ ਦਾ ਹੋਣਾ ਗਰਾਜ ਹੈ ਨਾ।
ਗੱਡੀਆਂ ਮਾਰਦੇ ਵੀ ਇੱਥੇ।
ਹਾਂ ਬਿਲਕੁਲ ਬਿਲਕੁਲ। ਤੇ ਬਾਕੀ ਅੱਗੇ ਦਾ ਕੀ ਪਲਾਨ ਹੈ, ਕਦੋਂ ਤਿਆਰੀ ਹੋ ਜਾਣੀ ਇੱਥੇ ਤੇ ਕਦੋਂ ਕੰਮ?
ਅਗਲੇ ਮਹੀਨੇ ਦੇ ਪਹਿਲੇ ਹਫ਼ਤੇ, ਨੌਵੇਂ ਮਹੀਨੇ ਦੀ ਦਸ ਤਰੀਕ ਤੋਂ ਪਹਿਲਾਂ ਪਹਿਲਾਂ।
ਸੋ ਭਾਈ ਅਗਲੇ ਮਹੀਨੇ ਦੇ ਪਹਿਲਾਂ ਪਹਿਲਾਂ ਟਰੈਕਟਰਾਂ ਦੀ ਉਰੇ ਡੀਲਰਸ਼ਿਪ ਆ ਜੂਗੀ ਹਨਾ।
ਹਾਂਜੀ ਜੀ,
ਕਿਸੇ ਵੀ ਵੀਰ ਨੇ ਕਰਤਾਰ ਟਰੈਕਟਰ ਲੈਣਾ, ਰੁਕ ਜਿਓ ਅਗਲੇ ਮਹੀਨੇ ਤੇ ਆਪਣਾ ਭਾਈ ਹਨਾ।
ਹਾਂਜੀ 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 ਜੀ।
ਸੋ ਡੈਮੋ ਡੂਮੋ ਦਿਖਾਵਾਂਗੇ ਤੇ ਉਸ ਤੋਂ ਬਾਅਦ ਅੱਗੇ ਕਾਰਵਾਈ ਜਿਹੜੀ ਚਲਾ ਦੇਣੀ ਹੈ ਲਗਾਤਾਰ। ਸੋ ਠੀਕ ਹੈ ਜੀ, ਬਾਕੀ ਕਰਦੇ ਹਾਂ ਗੱਲਾਂ ਬਾਤਾਂ ਅੱਗੇ। ਹਾਂਜੀ ਲਓ ਜੀ, ਫਤਿਹਗੜ੍ਹ ਸਾਹਿਬ ਪਹੁੰਚੇ ਜੀ ਮਹਿੰਦਰਾ ਟਰੈਕਟਰ ਏਜੰਸੀ 'ਚ। ਸੋ ਇੱਕ ਨਿੱਕੀ ਜਿਹੀ ਬੇਨਤੀ ਕਰਨੀ ਹੈ ਪਹਿਲਾਂ, ਛੋਟੇ ਟਰੈਕਟਰਾਂ ਦੀ ਬਾਈ ਬੁਕਿੰਗ ਬਹੁਤੀ ਹੋ ਗਈ, ਸੋ ਬੁਕਿੰਗ ਰੋਕਣੀ ਪੈਣੀ ਹੈ। ਕੀ ਕਾਰਨ ਹੋਇਆ ਅੰਕਲ ਦੱਸੋ ਮਾੜਾ ਜਿਹਾ, ਰੇਟ ਸੰਬੰਧੀ ਦੱਸ ਦਿਓ ਤੇ ਕਿਵੇਂ ਸਿਸਟਮ ਉਹਦਾ ਆਨਲਾਈਨ ਮੰਗਾਉਣ ਦਾ ਕੀ ਹਿਸਾਬ ਕਿਤਾਬ ਆ
ਉਹ ਜਾਣੀ ਹਫ਼ਤੇ ਤੋਂ ਦਸ ਦਿਨ ਦੀ ਬੁਕਿੰਗ ਆ ਉਹਦੀ ਵੈਸੇ।
ਬੁਕਿੰਗ ਹੈ ਤੇ ਕੀ ਕੀ ਅਸਲ 'ਚ ਕੀ ਹੈ, ਕਾਲਿੰਗ ਬਹੁਤ ਆ, ਅਮਨ ਮਿੱਤੀ ਕਾਲਿੰਗ ਹੈ, ਅਟੈਂਡ ਨਹੀਂ ਹੋ ਰਹੇ।
ਹਾਂ, ਬਹੁਤ ਜ਼ਿਆਦਾ ਫੋਨ ਚੱਕੇ ਨਹੀਂ, ਅਟੈਂਡ ਨਹੀਂ ਹੋ ਰਹੇ।
ਤੇ
ਹੁਣ ਇੱਕ ਫੋਨ ਦੇ ਵਿੱਚ ਵਿੱਚ ਚਾਰ ਚਾਰ ਪੰਜ ਪੰਜ ਫੋਨ ਆ ਜਾਂਦੇ ਆ।
ਹਾਂ ਰੇਟ ਰੂਟ ਕਿੰਨਾ ਜੀ ਉਹਦਾ ਟਰੈਕਟਰ ਦਾ?
ਪਰ ਜਾਣੀ ਰੇਟ ਉਹਦਾ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਰੁਪਇਆ।
ਹਾਂ, ਮਾਡਲ ਇੱਕ ਹੀ ਹੈ, ਸਿੰਗਲ ਮਾਡਲ ਹੈ ਉਹ।
ਮਾੜਾ ਮੋਟਾ ਆਰਸੀ ਸ਼ੋਰ ਵਿੱਚ
ਆਰਸੀ ਇੰਸ਼ੋਰੈਂਸ ਵਿੱਚ ਹੈ ਸਾਰਾ ਕੁਝ ਉਹਦੇ।
ਤੇ ਬਾਈ ਆਰਸੀ ਸ਼ੋਰ ਵਿੱਚ ਪਾ ਕੇ ਬਿਨਾਂ ਕਿਸੇ ਅਸੈਸਰੀ ਤੋਂ, ਕੋਈ ਹੁੱਕ ਡਰਾਈਵਰ ਨਹੀਂ ਦੇਣੀ ਉਹਨੂੰ, ਕੋਈ ਹੋਰ ਨਹੀਂ ਹਿਸਾਬ ਕਿਤਾਬ ਹੋਊਗਾ।
ਮੁਬਾਰਕਾਂ ਵੀਰੇ ਤੁਹਾਨੂੰ ਬਹੁਤ ਬਹੁਤ।
ਲਓ ਜੀ ਮੁਬਾਰਕਾਂ ਜੀ। ਸੋ ਫਤਿਹਗੜ੍ਹ ਸਾਹਿਬ ਪਹੁੰਚੇ ਜੀ, ਹੁਣ ਟਰੈਕਟਰਾਂ ਦੀ ਡਿਲੀਵਰੀ ਵੀ ਕਰਾਉਣੀ ਹੈ, ਆਪਣੇ ਰਿਸ਼ਤੇਦਾਰਾਂ ਕੋਲ ਵੀ ਟਰੈਕਟਰ ਜਾਣਾ ਅੱਜ।
ਲੈ ਜਾਓ ਤੁਸੀਂ।
ਛੇ ਸੌ ਪੰਜ ਇੱਕ ਪੀ ਐਸ ਹੈ। ਸੋ ਕਰਦੇ ਹਾਂ ਬਲੌਗ ਸਟਾਰਟ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਮੱਥਾ ਟੇਕਣ ਤੋਂ ਲੈ ਕੇ। ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ। ਅੰਦਰ ਟੇਕਿਓ ਮੱਥਾ ਇੰਨੇ ਪਹਿਲਾਂ। ਆ ਜਾ ਰਿਹਾ ਮੁੰਡਾ। ਆ ਵੀ ਲੋ ਜੀ, ਖਿੱਚੇ ਨਹੀਂ।
ਟੇਕੋ ਜੀ ਮੱਥਾ। ਲਓ ਜੀ, ਦੂਏ ਟਰੈਕਟਰ ਦੀ ਡਿਲੀਵਰੀ ਹੈ। ਸੋ ਮੁਬਾਰਕਾਂ ਜੀ ਬਹੁਤ ਬਹੁਤ ਸਾਰੇ ਪਰਿਵਾਰ ਨੂੰ। ਤੇ ਪਹਿਲਾਂ ਛੱਤੀ ਤੀਹ ਟਰੈਕਟਰ ਵੀਰ ਉਹਨਾਂ ਕੋਲੇ ਹੈ। ਇਹ ਵੀਰ ਉਹਨਾਂ ਨਾਲ ਆਪਣਾ ਵਾਹ ਪਿਆ ਤਾਂ ਜਦੋਂ ਮਤਲਬ ਲੇਜ਼ਰ ਕਰਾ ਲੈਣਾ, ਤੇ ਵੀਰ ਉਹਨੀ ਆਪਣਾ ਲੇਜ਼ਰ ਕਰਾ ਲੈ ਕੇ ਗਏ ਤੇ ਪਹਿਲਾਂ, ਤੇ ਉਸ ਤੋਂ ਬਾਅਦ ਅੱਜ ਸਬੱਬ ਨਾਲ ਦੂਜੀ ਵਾਰ ਆਪਣੇ ਮੁਲਾਕਾਤ ਹੋਈ ਹੈ ਤੇ ਟਰੈਕਟਰ ਦੀ ਡੀਲਿੰਗ ਹੈ ਜਿਹੜੀ ਉਹ ਕਰਵਾਈ ਹੈ। ਟੇਕਤਾ ਜੀ ਅੰਦਰ ਮੱਥਾ, ਕਰਾਓ ਜੀ ਮੂੰਹ ਮਿੱਠਾ ਸਾਰਿਆਂ ਦਾ। ਕਰੋ ਕਰੋ ਅੰਕਲ, ਮੂੰਹ ਮਿੱਠਾ ਕਰੋ। ਸੋ ਭਾਈ ਪਹਿਲਾ ਟਰੈਕਟਰ ਗਿਆ ਵਿਦ ਟਰਬੋ। ਇਹ ਟਰੈਕਟਰ ਸਿੰਪਲ ਪੀਐਸ 'ਚ ਜਾ ਰਿਹਾ ਹੈ, ਗੇਅਰ ਸ਼ਿਫਟਿੰਗ ਚੇਂਜ ਹੈ। ਤੇ ਅੱਗੇ ਹੁਣ ਟਰੈਕਟਰ ਜਿਹੜੇ ਹੋਰ ਆਉਣੇ ਆ, ਉਹਨਾਂ 'ਚ ਕਾਫੀ ਕੁਝ ਚੇਂਜ ਹੈ। ਜਿਹੜੇ ਵਿਦ ਅਸੈਸਰੀ ਆਉਣੇ ਆ, ਇੱਥੇ ਇੱਕ ਲੋਗੋ ਜਾ ਰਿਹਾ ਨਵਾਂ ਲੱਗਿਆ ਵਾ, ਉਹ ਜਲਦੀ ਦੇਖਣ ਨੂੰ ਮਿਲੂਗਾ ਤੁਹਾਨੂੰ। ਤੇ ਛੇ ਸੌ ਪਚਵੰਜਾ ਆ ਗਿਆ ਬਾਈ ਬੜੇ ਟਾਇਰਾਂ 'ਚ, ਯੈਸ ਨਾ ਸੌਰੀ, ਛੇ ਸੌ ਪਚਵੰਜਾ ਸੀ ਆਰ ਡੀ। ਸੋਢੀ ਸਾਹਿਬ,
ਇੱਧਰ ਇੱਧਰ ਆ ਜਾਓ।
ਆ ਜਾ ਆ ਜਾ, ਜੇ ਯੂਟਿਊਬ ਤੇ ਦੇਖਣੀ ਆ ਤਾਂ।
ਆ ਮੁੰਡੇ ਨੂੰ ਉੱਪਰ ਬਿਠਾ ਦਿਓ।
ਤੁਹਾਨੂੰ ਜੀ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਸਾਹਿਬ, ਤੁਹਾਨੂੰ ਬਹੁਤ ਬਹੁਤ।